Punjab Unique Media ਤੇ ਇਸ ਵੇਲੇ ਦੀ ਖਾਸ ਖਬਰ। ਆਪ ਹਲਕਾ ਇੰਚਾਰਜ ਕਰਮਵੀਰ ਸਿੰਘ ਚੰਦੀ ਵੱਲੋਂ ਵਾਰਡ ਨੰਬਰ 4 ਵਿੱਚ ਕਈ ਪਰਿਵਾਰਾਂ ਨੂੰ ਆਪ ਪਾਰਟੀ ਵਿੱਚ ਕਰਾਇਆ ਗਿਆ ਸ਼ਾਮਿਲ। ਦੇਖੋ ਪੂਰੀ ਖਬਰ।
ਆਮ ਆਦਮੀ ਜਿੰਦਾਬਾਦ! ਆਮ ਆਦਮੀ ਜਿੰਦਾਬਾਦ! ਆਮ ਆਦਮੀ ਜਿੰਦਾਬਾਦ!
ਵਸਨੀਕ ਨੇ ਵਾਰਡ ਨੰਬਰ 4 ਦੇ, ਆਓ ਪਹਿਲਾਂ ਗੱਜ ਵੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਬੜੀ ਖੁਸ਼ੀ ਹੈ ਕਿ ਅੱਜ ਆਮ ਲੋਕਾਂ ਦੀ ਪਾਰਟੀ, ਆਮ ਪਰਿਵਾਰ, ਆਮ ਲੋਕਾਂ ਦੀ ਸਰਕਾਰ ਦੇ ਵਿੱਚ ਅੱਜ ਇੱਕ ਆਮ ਜਿਹੇ ਇਨਸਾਨ ਸਾਡੇ ਵਰਗੇ, ਪਰਿਵਾਰਕ ਰਿਲੇਸ਼ਨ ਇਹਨਾਂ ਨਾਲ ਰਿਹਾ ਤੇ ਸਾਡੇ ਵਿੱਚ ਬੈਠੇ ਇੱਥੇ ਮੈਡਮ ਸ਼ਰਮਾ ਜੀ ਅਤੇ ਹੋਰ ਵੀ ਜਿੰਨੇ ਵੀ ਮੁਹੱਲੇ ਦੇ ਵਸਨੀਕ ਨੇ, ਤੁਸੀਂ ਅੱਜ ਸਾਰੇ ਇਸ ਇਕੱਤਰਤਾ ਦੇ ਵਿੱਚ ਇਕੱਠੇ ਹੋਏ ਹੋ। ਆਮ ਆਦਮੀ ਪਾਰਟੀ ਦੇ ਪਰਿਵਾਰ ਨੂੰ ਹੋਰ ਵੱਡਾ ਕਰ ਰਹੇ। ਸੱਚੀ ਸੁੱਚੀ ਸੋਚ, ਇਮਾਨਦਾਰ ਸੋਚ ਅਤੇ ਚੰਗੇ ਨੀਤੀਆਂ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਦੀਆਂ ਸਾਡੇ ਸੁਪਰੀਮੋ ਇਮਾਨਦਾਰੀ ਦੇ ਨਾਲ ਸਰਕਾਰ ਚਲਾਈ ਔਰ ਹੁਣ ਪੰਜਾਬ ਦੇ ਵਿੱਚ ਪੂਰੀ ਇਮਾਨਦਾਰੀ ਨਾਲ ਸਰਕਾਰ ਚੱਲ ਰਹੀ ਹੈ। ਕਿਤੇ ਕਿਤੇ ਵੀ ਕੋਈ ਅਫਸਰ ਸਾਹਿਬਾਨ, ਜਿੱਥੇ ਕਿਤੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਡਿਪਾਰਟਮੈਂਟ ਸਾਰੇ ਆਮ ਲੋਕਾਂ ਲਈ ਹਮੇਸ਼ਾ ਲਈ ਬੈਠਾ ਹੈਗਾ ਹੈ। ਤੋਂ ਅੱਜ ਦੇ ਕਰ ਰਹੇ ਆ ਆਮ ਲੋਕਾਂ ਦੀ ਇੱਕ ਜਿਹੜਾ ਕਦੀ 2012 ਚ ਛੋਟੀ ਜਿਹੀ ਪਾਰਟੀ ਹੁੰਦੀ ਸੀਗੀ। ਮੈਨੂੰ ਯਾਦ ਹੈ ਕਿ 2012, 13, 14 ਦੀ ਜਦੋਂ ਇਲੈਕਸ਼ਨ ਆਈ, ਇੱਥੋਂ ਜਦੋਂ ਲੋਕ ਸਭਾ ਦੀ ਇਲੈਕਸ਼ਨ ਲੜੀ ਤੇ ਅਸੀਂ ਜਦੋਂ ਘਰ ਘਰ ਜਾਣਾ ਤੇ ਪ੍ਰਚਾਰ ਕਰਨਾ ਤੇ ਲੋਕਾਂ ਨੇ ਬੜੀ ਹੈਰਾਨਗੀ ਨਾਲ ਸਾਡੇ ਵੱਲ ਦੇਖਣਾ।
ਹਾਂਜੀ ਸਰ, ਅੱਜ ਤੁਸੀਂ ਵਾਰਡ ਨੰਬਰ 4 ਦੇ ਵਿੱਚ ਆਏ ਆ, ਤਾਂ ਕਹਿ ਲਓ ਕਿ ਯੂਥ ਜਿਹੜੇ ਕਿ ਸੂਦ ਸਾਹਿਬ ਨੂੰ ਵੀ ਜੁਆਇਨ ਕੀਤਾ ਵਾ, ਕਿਸ ਤਰੀਕੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਕਹਿ ਲਓ ਕਿ ਵਾਰਡ ਦੇ ਵਿੱਚ ਸੁਧਾਰ ਹੋਊਗਾ ਤਾਂ ਆਉਣ ਵਾਲੇ ਟਾਈਮ ਦੇ ਐਮਸੀ ਦੇ ਇਲੈਕਸ਼ਨ ਕਰਾਏ ਜਾਊਗੇ?
ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ, ਪੱਤਰਕਾਰ ਭਰਾਵਾਂ ਦਾ ਜੀ ਆਇਆਂ ਨੂੰ, ਜਿਹੜੇ ਸਾਡੇ ਛੋਟੇ ਸੱਦੇ ਤੇ ਇੱਥੇ ਪਹੁੰਚੇ ਆ। ਦੂਜਾ ਜਿਹੜਾ ਵਾਰਡ ਨੰਬਰ 4 ਤੋਂ ਅਸੀਂ ਸੂਦ ਸਾਹਿਬ ਨੂੰ ਅੱਜ ਜੁਆਇਨ ਕਰਾਇਆ, ਸਾਡੀ ਕੋਸ਼ਿਸ਼ ਆ, ਅਸੀਂ ਲੱਗੇ ਹੋਏ ਆ ਕਿ ਅਸੀਂ ਆਪਣੇ ਸ਼ਹਿਰ ਨੂੰ ਇੱਕ ਵਧੀਆ ਸ਼ਹਿਰ, ਕਿਉਂਕਿ ਕਪੂਰਥਲਾ ਇੱਕ ਰਿਆਸਤੀ ਸ਼ਹਿਰ ਸੀ, ਜਿਹੜੀਆਂ ਰਿਆਸਤ ਦੀਆਂ ਸਾਡੀਆਂ ਇਮਾਰਤਾਂ ਵੀ ਡਿੱਗ ਚੁੱਕੀਆਂ ਵਾ, ਹਰ ਕੁਝ ਢੱਟ ਚੁੱਕਾ, ਕਿਸੇ ਨੇ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦਿੱਤਾ ਔਰ ਰਿਆਸਤੀ ਸ਼ਹਿਰ ਹੋਣ ਦੇ ਨਾਤੇ ਫਿਰ ਵੀ ਪਿਛੜਿਆ ਰਹਿ ਗਿਆ ਸ਼ਹਿਰ। ਸਾਡੀ ਕੋਸ਼ਿਸ਼ ਆ ਕਿ ਅਸੀਂ ਅਗਲੇ ਦਿਨਾਂ 'ਚ ਵਧੀਆ ਵਧੀਆ ਕੈਂਡੀਡੇਟ ਜੁਆਇਨ ਕਰਾਈਏ, ਇਨਸਾਨਾਂ ਨੂੰ ਜੁਆਇਨ ਕਰਾਈਏ ਜਿਹੜੇ ਵਧੀਆ ਛਵੀ ਰੱਖਦੇ ਹੋਣ ਸਾਡੇ ਸ਼ਹਿਰ 'ਚ।
ਸਰ, ਛਵੀ ਨੂੰ ਲੈ ਕੇ ਗੱਲ ਕਰੀਏ, ਕਈ ਪਾਰਟੀ ਦੇ ਵਿੱਚ ਕਹਿ ਲਓ ਕਿ ਡਰੱਗ ਮਾਫੀਆ ਜਾਂ ਗੁੰਡਾ ਤੱਤ ਜਿਹੜੇ ਕਿ ਐਮਸੀ ਦੇ ਇਲੈਕਸ਼ਨਾਂ ਤੇ ਖੜੇ ਹੁੰਦੇ, ਕੀ ਤੁਹਾਡੀ ਪਾਰਟੀ ਇੱਧਰ ਕੈਂਡੀਡੇਟ ਨੂੰ ਅਵਾਇਡ ਕਰੂੰਗੀ ਕਿ ਟਿਕਟ ਦਊਂਗੀ?
ਬਿਲਕੁਲ ਬਿਲਕੁਲ, ਆਮ ਆਦਮੀ ਪਾਰਟੀ ਹਮੇਸ਼ਾ ਹੀ ਇਦਾਂ ਦੇ ਕੈਂਡੀਡੇਟ ਨੂੰ ਅਵੋਇਡ ਕਰਦੀ ਆ। ਅਸੀਂ ਅੱਗੇ ਵੀ ਅਵੋਇਡ ਕਰਾਂਗੇ ਔਰ ਅਸੀਂ ਵਧੀਆ ਚਿਹਰੇ ਔਰ ਵਧੀਆ ਇਨਸਾਨਾਂ ਨੂੰ ਅੱਗੇ ਲੈ ਕੇ ਆਵਾਂਗੇ ਤਾਂ ਕਿ ਸਾਡੇ ਹਲਕੇ ਦਾ, ਸਾਡੇ ਸ਼ਹਿਰ ਦਾ ਵਿਕਾਸ ਹੋ ਸਕੇ, ਜਿਹੜਾ ਕਿ ਪਿਛਲੇ ਦਿਨਾਂ, ਪਿਛਲੇ ਟਾਈਮ 'ਚ ਪਛੜਿਆ ਹੋਇਆ ਸਾਡਾ ਸ਼ਹਿਰ ਆ। ਕਿਉਂਕਿ ਤੁਸੀਂ ਅੱਜ ਦੇਖਦੇ ਆ, ਮੈਂ ਕਿਤੇ ਵੀ ਕਿ ਜਾਵਾਂ, ਹਮੇਸ਼ਾ ਦੋ ਚਾਰ ਗੱਲਾਂ ਸੁਣਨ ਨੂੰ ਮਿਲਦੀਆਂ ਕਿ ਸਾਡੀਆਂ ਨਾਲੀਆਂ ਨਹੀਂ ਬਣੀਆਂ, ਸਾਡੀਆਂ ਗਲੀਆਂ ਨਹੀਂ ਬਣੀਆਂ।
ਯਾਰ, 75 ਸਾਲ ਹੋ ਗਏ ਸਾਡੇ ਲੋਕਾਂ ਨੂੰ, ਸਾਡੀ ਪਬਲਿਕ ਨੂੰ ਇਸੇ ਗੱਲਾਂ 'ਚ ਫਸਾ ਕੇ ਰੱਖਿਆ। ਅਸੀਂ ਹੋਰ ਕਿਸੇ ਵੱਲ ਧਿਆਨ ਨਹੀਂ ਦਿੱਤਾ। ਆਮ ਆਦਮੀ ਪਾਰਟੀ ਸਰਕਾਰ ਅੱਜ ਦੇਖੋ ਸਿੱਖਿਆ ਤੇ ਕੰਮ ਕਰਦੀ ਪਈ, ਸਿਹਤ ਤੇ ਕੰਮ ਕਰਦੀ, ਜਿਹੜੇ ਵੱਡੇ ਮੁੱਦੇ ਆ ਸਾਡੇ ਉਹਨਾਂ ਤੇ ਕੰਮ ਕਰਦੀ ਪਈ। ਜੇ ਸਾਡੇ ਬੱਚੇ ਪੜ੍ਹੇ ਲਿਖੇ ਹੋਣਗੇ, ਉਹ ਆਪਣੇ ਆਪ ਇੰਟਰਪ੍ਰੀਨਿਓਰਸ਼ਿਪ ਤੇ ਕੰਮ ਕਰਨਗੇ ਔਰ ਆਪਣੀਆਂ ਨੌਕਰੀਆਂ ਪੈਦਾ ਆਪ ਕਰਨਗੇ। ਆਮ ਆਦਮੀ ਪਾਰਟੀ ਸਰਕਾਰ ਵੀ ਇਹੀ ਚਾਹੁੰਦੀ ਆ।